ਜਿਹੜਾ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲੇ ਦਾ ਅੱਜ ਵੀ ਸਿਸਟਮ ਹੋਇਆ, ਵੀ ਉਹਨੂੰ ਬਹੁਤ ਸਮਝਾਇਆ ਸੀ ਤੇ ਪਤਾ ਨਹੀਂ ਕਾਹਦੀ ਆਕੜ ਸੀ ਉਹਦੇ 'ਚ, ਹਨਾ। ਉਸ ਅਸਥਾਨ ਨਾਲ ਜੁੜੇ ਸੀ, ਉਹ ਉਸ ਸਥਾਨ ਨਾਲ ਨਫ਼ਰਤ ਨਾ ਕਰਨ। ਬੰਦਾ ਮਾੜਾ ਹੋ ਸਕਦਾ, ਸਥਾਨ ਨਹੀਂ ਮਾੜੇ ਹੁੰਦੇ। ਉਹ ਕਿਸੇ ਵੀ ਮਹਾਂਪੁਰਖ ਦਾ ਸਥਾਨ ਹੋਵੇ, ਉੱਥੋਂ ਇਹ ਨਹੀਂ ਹੈਗਾ ਵੀ ਉੱਥੇ ਆਹ ਕੁਛ ਹੋ ਗਿਆ, ਹਨਾ। ਜਿਹੜਾ ਹੈਗਾ ਆਪਾਂ ਦੋਸ਼ੀ ਨੂੰ ਸਜ਼ਾ ਦੇਣ ਦੇ ਹੱਕਦਾਰ ਹੈਗੇ ਆ। ਮੈਨੂੰ ਨਹੀਂ ਪਤਾ ਉੱਥੇ ਕਿੰਨੀਆਂ ਕੁ ਧੀਆਂ ਦੇ ਨਾਲ ਕੀ ਕੁਛ ਹੋਇਆ, ਕਿਉਂਕਿ ਉਦੋਂ ਬਾਅਦ ਵੀ ਮੈਨੂੰ ਤਿੰਨ ਫੋਨ ਬਾਹਰੋਂ ਆਏ ਆ, ਦੋ ਪੰਜਾਬ ਤੋਂ ਆਏ ਆ, ਇੱਕ ਕੁੜੀ ਬਾਹਰ ਗਈ ਹੋਈ ਆ। ਤੇ ਮੈਂ ਇਸ ਸਾਧਾਂ ਨੂੰ ਵੀ, ਇਹਨਾਂ ਦੇ ਟੱਚ ਦੇ ਵਾਲਿਆਂ ਨੂੰ ਇਹ ਦੱਸ ਦਵਾਂ ਵੀ ਉਹਨੇ ਦੋ ਬਾਬਿਆਂ ਦੇ ਨਾਂ ਹੋਰ ਲਏ ਆ ਇੱਕ ਕੁੜੀ ਨੇ ਬਾਹਰੋਂ, ਵੀ ਬਾਬਾ ਜੀ ਅਸੀਂ ਤੁਹਾਨੂੰ ਸਬੂਤ ਪਹੁੰਚਦੇ ਕਰਾਂਗੇ ਵੀ ਮੈਨੂੰ ਮੇਰੇ ਨਾਲ ਵੀ ਇਹਨਾਂ ਨੇ ਧੱਕੇ ਨਾਲ ਰੇਪ ਕੀਤਾ ਸੀ। ਮੈਂ ਬਾਬਿਆਂ ਦੇ ਨਾਂ ਨਹੀਂ ਲੈਣੇ। ਹੁਣ ਆਹ ਵੀਡੀਓ ਵੇਖ ਕੇ ਜਿਹੜੇ ਸਾਧ ਲਾਣਾ ਇਹਦੇ ਨਾਲ ਹੈਗਾ, ਬਾਬੇ ਨਾਲ, ਬਲਜਿੰਦਰ ਸਿੰਘ ਨਾਲ, ਉਹ ਬਈ ਆਪਦਾ ਕਮਰ ਕੱਸਾ ਕੱਸ ਕੇ ਰੱਖਿਓ, ਇਹ ਗੰਦ ਸਾਫ਼ ਅਸੀਂ ਕਰਨਾ ਹੀ ਕਰਨਾ। ਦੂਜੀ ਗੱਲ ਸੰਗਤ ਲਈ ਆ, ਸਿੱਖਾਂ ਲਈ ਆ, ਪੰਜਾਬ ਲਈ ਆ, ਲੋਕਾਂ ਲਈ ਆ, ਵੀ ਜੇ ਅਸੀਂ ਤੁਰਦੇ ਆ ਤੇ ਸਾਡੇ ਤੇ ਵੀ ਹਵਾਵਾਂ ਤੱਤੀਆਂ ਬਹੁਤ ਵਗਦੀਆਂ ਤਰ੍ਹਾਂ ਤਰ੍ਹਾਂ ਦੀਆਂ। ਸੰਗਤ ਨੂੰ ਬੇਨਤੀ ਹੈ ਵੀ ਸਾਡਾ ਪੁਰਜ਼ੋਰ ਤੁਸੀਂ ਸਾਥ ਦੇਣਾ, ਨੇੜੇ ਦੀਆਂ ਪੰਚਾਇਤਾਂ ਜਾਂ ਕੋਈ ਵੀ ਹੈਗਾ, ਕਿਉਂਕਿ ਬਾਬਾ ਵੀ ਆਪਦਾ ਜ਼ੋਰ ਲਾਊਗਾ, ਅਕਸਰ ਉਹਦੇ ਵੀ ਕੋਈ ਲਿੰਕ ਹੋਣਗੇ। ਤੇ ਜਿਹੜੇ ਵੀ ਹੈਗੇ ਲੋਕ ਇੱਥੋਂ ਦੇ ਨਾਲ ਦੇ, ਸੰਗਤ ਸਾਡੇ ਨਾਲ ਪ੍ਰੇਮ ਕਰਦੀ ਆ, ਸਾਡਾ ਸਾਥ ਜਾਂ ਹਾਂ ਠੀਕ ਆ ਵੀ ਇਹਨਾਂ ਨੇ ਵਧੀਆ ਕੀਤਾ, ਤੇ ਉਹ ਜ਼ਰੂਰ ਸੋਸ਼ਲ ਮੀਡੀਆ ਤੇ ਜਾਂ ਸਾਡੇ ਨਾਲ ਟੱਚ 'ਚ ਆ ਕੇ ਵੀ ਸਾਡਾ ਸਾਥ ਦੇਣ। ਬਾਕੀ ਗੱਲਬਾਤ ਹੈਗੀ ਆ ਜਿਹੜੀ ਉਹ ਹੁਣ ਪੁਲਿਸ ਦੇ ਅੰਡਰ ਹੋ ਗਈ ਆ, ਤੇ ਵੇਖੋ ਗਾਂਹ ਕੀ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।